ਬੋਲਣਾ।
ਹਾਂ।
ਕੀ ਨਾਂ ਜੀ ਤੁਹਾਡਾ?
ਹਾਂਜੀ, ਮੇਰਾ ਨਾਂ ਗੁਰਵਿੰਦਰ ਸਿੰਘ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਸਰ ਨਿਊ ਅੰਮ੍ਰਿਤਸਰ ਤੋਂ ਆਏ ਹਾਂ।
ਅੱਜ ਵਿਵੇਕਾਨੰਦ ਪਹੁੰਚੇ, ਕੀ ਪ੍ਰੋਬਲਮ ਆ ਰਹੀ?
ਪ੍ਰੋਬਲਮ ਇਹ ਹੈ ਵੀ ਅਸੀਂ ਪੇਸ਼ੈਂਟ ਲੈ ਕੇ ਆਏ ਹਾਂ ਅਤੇ ਇਹਨੂੰ ਐਡਮਿਟ ਕਰਾਉਣਾ ਆ, ਅਤੇ ਇਹ ਸਾਨੂੰ ਨਾ ਮਤਲਬ ਕਹਿ ਰਹੇ ਆ ਕਿ ਬੈੱਡ ਨਹੀਂ ਖਾਲੀ ਹੈਗਾ। ਅਤੇ ਪਹਿਲਾਂ ਚਾਰ ਚੱਕਰ ਪਹਿਲਾਂ ਲਾ ਚੁੱਕੇ ਹਾਂ, ਅੱਜ ਪੰਜਵਾਂ ਚੱਕਰ ਆ, ਠੀਕ ਆ। ਅਤੇ ਇਹ ਮਤਲਬ ਕਹਿ ਰਹੇ ਆ, ਕਦੀ ਕਹਿ ਦਿੰਦੇ ਆ ਵੀ ਡਾਕਟਰ ਸਾਹਿਬ ਨੇ ਦੱਸਣਾ ਵਾ, ਡਾਕਟਰ ਸਾਹਿਬ ਕਹਿ ਦਿੰਦੇ ਆ ਵੀ ਉਹਨਾਂ ਕੋਲ ਪੁੱਛ ਕੇ ਆਓ, ਲਿਖਵਾ ਕੇ ਲਿਆਓ ਵੀ ਬੈੱਡ ਖਾਲੀ ਆ ਅਤੇ ਫਿਰ ਮੈਂ ਐਡਮਿਟ ਕਰੂੰਗਾ। ਅਤੇ ਉਹ ਕਹਿ ਦਿੰਦੇ ਆ ਵੀ ਅਸੀਂ ਨਹੀਂ ਦੱਸਣਾ, ਵੀ ਡਾਕਟਰ ਸਾਹਿਬ ਨੇ ਐਡਮਿ ਉਹਨੇ ਦਾ ਉਹਦੀ ਉਹਨਾਂ ਦੀ ਡਿਊਟੀ ਬਣਦੀ ਆ, ਉਹਨਾਂ ਨੇ ਦਾਖਲ ਕਰਨਾ ਵਾ।
ਡਾਕਟਰ ਸਾਹਿਬ ਦੀ ਡਿਊਟੀ ਹੈ।
ਅਤੇ ਅਸੀਂ ਅੱਧੇ ਪੌਣੇ ਘੰਟੇ ਤੋਂ ਖੱਜਲ ਖਰਾਬ ਹੋ ਰਹੇ ਹਾਂ ਅਤੇ ਚਾਰ ਚੱਕਰ ਪਹਿਲਾਂ ਲਾ ਚੁੱਕੇ ਹਾਂ, ਅੱਜ ਪੰਜਵਾਂ ਅੱਜ ਪੰਜਵਾਂ ਚੱਕਰ ਆ।
ਪਹਿਲਾਂ ਲੱਗੇ ਹਨ, ਕਨਫਿਊਜ਼ ਕਰਦੇ
ਸਾਨੂੰ ਕੰਫਿਊਜ਼ ਕੀਤਾ ਹੋਇਆ ਵਾ। ਕਦੀ ਕਹਿ ਦਿੰਦੇ ਆ ਵੀ ਦਵਾਈ ਨਹੀਂ ਅਜੇ ਹੈਗੀ, ਤੁਸੀਂ ਠਹਿਰ ਕੇ ਆਓ। ਜੇ ਸਾਡੇ ਪੇਸ਼ੈਂਟ ਦਾ ਕੋਈ ਨੁਕਸਾਨ ਹੋ ਗਿਆ ਜਾਂ ਕੋਈ ਗੱਲਬਾਤ ਹੋ ਗਈ ਤਾਂ ਕੌਣ ਜਵਾਬਦੇਹ ਹੋਊਗਾ ਸਰ?
ਜਿਹੜੀ ਸਰਕਾਰ ਨੇ ਮੁਹਿੰਮ ਚਲਾਈ ਆ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਵਾ, ਸਰਕਾਰ ਤੇ ਕਹਿ ਰਹੀ ਜੀ ਪੇਸ਼ੈਂਟ ਜਿਹੜੇ ਆ ਕੋਈ ਵੀ ਐਡਿਕਟ ਆ, ਉਹਨਾਂ ਨੂੰ ਜਿਹੜਾ ਨਸ਼ਾ ਛੁਡਾਊ ਕੇਂਦਰ ਜਿਹੜੇ ਆਪਾਂ ਜਮ੍ਹਾਂ ਕਰਦੇ।
ਹਾਂਜੀ ਸਰ, ਸਭ ਇਹ ਕਹਿਣ ਦੀਆਂ ਗੱਲਾਂ ਵਾ। ਉਹ ਇਹ ਮਤਲਬ ਕਿ ਜੋ ਮਤਲਬ ਕਿ ਕਹਿ ਰਹੇ ਆ, ਕਹਿਣ ਨੂੰ ਕੁਝ ਆ ਅਤੇ ਇੱਥੇ ਆਪਾਂ ਹਕੀਕਤ ਵੇਖਦੇ ਹਾਂ ਆਣ ਕੇ, ਇੱਥੇ ਕੁਝ ਹੈਗਾ ਵਾ। ਇੱਥੇ ਬਹੁਤ ਖੱਜਲ ਖੁਆਰੀ ਹੁੰਦੀ ਆ। ਲੋਕ ਦੂਰਾਂ ਦੂਰਾਂ ਤੋਂ ਆਉਂਦੇ ਆ, ਆ ਕੇ ਵਿਚਾਰੇ ਕਿਰਾਇਆ ਖਰਚ ਕੇ, ਕਈਆਂ ਕੋਲ ਕਿਰਾਇਆ ਵੀ ਨਹੀਂ ਹੁੰਦਾ, ਉਹ ਆਉਂਦੇ ਆ ਫੇਰ ਮੁੜ ਕੇ ਜਾਂਦੇ ਆ। ਕਈ ਇੱਥੇ ਆਣ ਕੇ ਬੰਦੇ ਦੀ ਬਾਤ ਨਹੀਂ ਪੁੱਛਦੇ।
ਬੰਦੇ ਦੀ ਬਾਤ ਨਹੀਂ ਪੁੱਛਦੇ,
ਇਹ ਸਾਰਾ ਦਿਨ ਕੋਈ ਕੋਈ ਕਿਸੇ ਨੂੰ ਗਾਈਡ ਕਰਨ ਵਾਲਾ ਨਹੀਂ ਹੈਗਾ। ਇਹ ਮਤਲਬ ਕਿ ਇੱਦਾਂ ਕਹਿੰਦੇ ਆ ਵੀ ਤੁਸੀਂ ਉਹਨੂੰ ਪੁੱਛੋ, ਉਹਨੂੰ ਪੁੱਛੋ।
ਅੱਗੋਂ ਔਖਾ ਬੋਲਦੇ, ਗਲਤ ਬੋਲਦੇ ਆ ਵੀ ਅਸੀਂ ਡਾਕਟਰ ਹੈ ਕਿ ਤੁਸੀਂ ਡਾਕਟਰ ਹੈ।
ਜੇ ਕੋਈ ਕੋਈ ਤੁਸੀਂ ਜੇ ਕੋਈ ਗੱਲ ਕਵੇ ਵੀ ਹਾਂ ਕਿਹਨੂੰ ਪੁੱਛੀਏ, ਅਸੀਂ ਕਿੱਥੇ ਜਾਈਏ, ਅਤੇ ਉਹ ਕਹਿੰਦੇ ਸਾਨੂੰ ਨਹੀਂ ਪਤਾ, ਤੁਸੀਂ ਮਤਲਬ ਉੱਧਰ ਚੱਲ ਜਾਓ, ਉੱਧਰ। ਇਹ ਖੱਜਲ ਖੁਆਰੀ ਕਰਦੇ ਆ। ਕਦੀ ਛੇ ਨੰਬਰ ਚੱਲ ਜਾਓ, ਦੋ ਨੰਬਰ ਚੱਲ ਜਾਓ, ਇੱਕ ਨੰਬਰ ਚੱਲ ਜਾਓ, ਅਤੇ ਉਹ ਉਹ ਇੱਦਾਂ ਕਹਿ ਦਿੰਦੇ ਕ ਕਮਰਾ ਨਹੀਂ ਹੈਗਾ। ਜੇ ਮਤਲਬ ਕਿ ਡਾਕਟਰ ਕੋਲ ਜਾਓ ਤਾਂ ਡਾਕਟਰ ਕਹਿੰਦੇ ਆ ਵੀ ਤੁਸੀਂ ਉਹਨਾਂ ਕੋਲ ਪੁੱਛੋ ਵੀ ਕਮਰਾ ਹੈਗਾ ਕਿ ਨਹੀਂ, ਫਿਰ ਮੈਂ ਦਾਖਲ ਕਰੂੰਗਾ। ਉਹ ਕਹਿੰਦੇ ਡਾਕਟਰ ਕੋਲ ਪੁੱਛੋ ਵੀ ਦਾਖਲ ਕਰਨਾ ਵਾ ਕਿ ਨਹੀਂ ਮਰੀਜ਼ ਕਰਨਾ।
ਜਿਹੜੇ ਦੋ ਨੰਬਰ ਦੋ ਨੰਬਰ ਕਮਰੇ ਦੇ ਵਿੱਚ ਸੀਨੀਅਰ ਡਾਕਟਰ ਬੈਠੇ ਆ, ਉਹਨਾਂ ਨਾਲ ਗੱਲ ਕੀਤੀ ਤੁਸੀਂ?
ਵੀ ਭੰਬਲ ਭੂਸੇ ਦੇ ਵਿੱਚ ਪਾਇਆ ਇਹਨਾਂ ਨੇ ਸਾਰਿਆਂ ਨੂੰ। ਹਾਂ, ਉਹਨਾਂ ਨਾਲ ਗੱਲ ਕੀਤੀ ਆ, ਉਹਨਾਂ ਨੇ ਕਿਹਾ ਵਾ ਛੇ ਨੰਬਰ 'ਚੋਂ ਲਿਖਵਾ ਕੇ ਲਿਆਓ ਵੀ ਬੈੱਡ ਖਾਲੀ ਆ ਅਤੇ ਫਿਰ ਤੁਹਾਨੂੰ ਮਿਲਾਂਗੇ।
ਉਹਨਾਂ ਨੇ ਕੀ ਕਿਹਾ? ਛੇ ਨੰਬਰ ਵਾਲੇ
ਛੇ ਨੰਬਰ ਵਾਲਿਆਂ ਕਿਹਾ ਵੀ ਇਹ ਡਾਕਟਰ ਸਾਹਿਬ ਨੇ ਦੱਸਣਾ ਵਾ ਵੀ ਬੈੱਡ ਖਾਲੀ ਆ ਕਿ ਨਹੀਂ ਦੱਸਣਾ, ਸਾਡੀ ਡਿਊਟੀ ਨਹੀਂ ਬਣਦੀ।
ਪੰਜ ਵਾਰੀ ਤੇ ਪੰਜਵਾਂ ਚੱਕਰ ਹੀ ਤੁਹਾਡਾ, ਤੇ ਪੰਜਵੀਂ ਚੱਕਰ ਦੇ ਵਿੱਚ ਵੀ ਤੁਹਾਡਾ ਮਰੀਜ਼ ਜਿਹੜਾ ਦਾਖਲ ਨਹੀਂ।
ਪੰਜਵਾਂ ਚੱਕਰ ਆ, ਦਾਖਲ ਨਹੀਂ ਹੋ ਰਿਹਾ ਸਰ। ਇੱਦਾਂ ਦਵਾਈ ਦਵਾਈ ਦੇ ਅਸੀਂ ਮਤਲਬ ਕਿ ਇਹ ਹੈਗਾ ਪੱਟੀ ਸ਼ਹਿਰ ਤੋਂ, ਇਹ ਮੇ- ਮੇਰਾ ਸਾਲਾ ਸਾਹਿਬ ਆ, ਮੈਂ ਨਿਊ ਅੰਮ੍ਰਿਤਸਰ ਰਹਿੰਦਾ ਵਾਂ ਤੇ ਇਹਨੂੰ ਮੈਂ ਇੱਥੇ ਲਿਆਂਦਾ ਆਪਣੇ ਕੋਲ ਤੇ ਅਸੀਂ ਮਤਲਬ ਚਾਰ ਚੱਕਰ ਪਹਿਲਾਂ ਲਾ ਗਏ ਆ, ਪੰਜਵਾਂ ਅੱਜ ਚੱਕਰ ਬਣਦਾ ਵਾ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਹਰ ਵਾਰੀ ਕੋਈ ਨਾ ਕੋਈ ਕਦੀ ਛੁੱਟੀ ਆ ਜਾਂਦੀ ਆ, ਕਦੀ ਕਹਿ ਦਿੰਦੇ ਤੁਸੀਂ ਲੇਟ ਹੋ ਗਏ ਜੇ, ਬਾਰਾਂ ਵਜੇ ਤੋਂ ਪਹਿਲਾਂ ਪਹਿਲਾਂ ਆਉਣਾ ਸੀ, ਕਦੀ ਕਹਿ ਦਿੰਦੇ ਆ ਹੁਣ ਹੁਣ ਅੱਜ ਮਰੀਜ਼ ਜ਼ਿਆਦਾ ਆ ਗਏ ਆ।
ਬਹਾਨਾ ਮਾਰਦੇ ਰਹਿੰਦੇ।
ਮਤਲਬ ਹਾਲੇ ਤੱਕ ਕੋਈ ਨਿਆਂ ਨਹੀਂ ਮਿਲਿਆ,
ਕੋਈ
ਨਿਆਂ ਨਹੀਂ ਮਿਲਿਆ ਕੋਈ,
ਖੱਜਲ ਖਰਾਬ ਹੋ ਰਹੇ ਹੋ।
ਨਿਆਂ ਨਹੀਂ ਮਿਲਿਆ।
ਖੱਜਲ ਖਰਾਬ ਹੋ ਰਹੇ ਆ ਸਰ।
ਕੀ ਨਾਮ ਵੀਰੇ ਤੁਹਾਡਾ?
ਮੇਰਾ ਨਾਂ ਜੀ ਯਾਦਵਿੰਦਰ ਸਿੰਘ।
ਕਿਹੜੀ ਜਗ੍ਹਾ ਤੋਂ ਆਏ
ਮੈਂ ਜੀ ਪੱਟੀ ਤੋਂ ਆ ਜੀ।
ਤੇ ਇੱਥੇ ਕੀ ਵਿਵੇਕਾਨੰਦ ਪਹੁੰਚੇ ਜੇ, ਕੀ ਪ੍ਰੋਬਲਮ ਤੁਹਾਨੂੰ?
ਇੱਥੇ ਸਰ ਅੱਜ ਮੇਰਾ ਪੰਜਵਾਂ ਚੱਕਰ ਆ ਜੀ। ਇਹ ਮੇਰੇ ਜੀਜਾ ਜੀ ਆ, ਮੈਂ ਇਹਨਾਂ ਕੋਲ ਆਇਆ ਹੋਇਆ ਹੈ ਅਤੇ ਇਹਨਾਂ ਨੇ ਮੈਨੂੰ ਇੱਥੇ ਐਡਮਿਟ ਕਰਵਾਉਣ ਲਈ ਲਿਆਂਦਾ ਸੀ। ਅੱਜ ਸਾਡਾ ਪੰਜਵਾਂ ਚੱਕਰ ਆ। ਪਹਿਲਾਂ ਵੀ ਜਦੋਂ ਹੀ ਅਸੀਂ ਆਏ ਹਾਂ ਅਤੇ ਕਦੀ ਕਹਿ ਦਿੱਤਾ ਗਿਆ ਜੀ ਛੁੱਟੀ ਹੈ, ਕਦੀ ਕਹਿ ਦਿੱਤਾ ਜੀ ਤੁਸੀਂ ਲੇਟ ਹੋ ਗਏ, ਕਦੀ ਜ਼ਿਆਦਾ ਅੰਦਰ ਕਹਿ ਰਹੇ ਆ ਜੀ ਬੈੱਡ ਨਹੀਂ ਹੈਗੇ, ਅੰਦਰ ਜਗ੍ਹਾ ਨਹੀਂ ਹੈਗੀ, ਅਤੇ ਕਦੀ ਮਤਲਬ ਕਹਿ ਦਿੰਦੇ ਡਾਕਟਰ ਸਾਹਿਬ ਨਾਲ ਗੱਲ ਕਰੋ। ਡਾਕਟਰ ਸਾਹਿਬ ਕੋਲ ਜਾਂਦੇ ਹਾਂ, ਉਹ ਕਹਿੰਦੇ ਉੱਥੋਂ ਲਿਖਵਾ ਕੇ ਲਿਆਓ, ਬੈੱਡ ਹੈਗਾ ਕਿ ਨਹੀਂ। ਉਹਨਾਂ ਕੋਲ ਜਾਂਦੇ ਹਾਂ, ਉਹ ਕਹਿੰਦੇ ਉਹ ਡਾਕਟਰ ਸਾਹਿਬ ਨਾਲ ਗੱਲ ਕਰੋ। ਮੈਂ ਆਪ ਮਤਲਬ ਕਿ ਮੇਰਾ ਹੁਣ ਜਿਸ ਤਰ੍ਹਾਂ ਮਨ ਬਣਿਆ, ਮੈਂ ਅੰਦਰੋਂ ਮਨ ਬਣਾਇਆ ਕਿ ਮੈਂ ਨਸ਼ਾ ਛੱਡਣਾ ਚਾਹੁੰਦਾ, ਅਤੇ ਜਦੋਂ ਮੰਨ ਲਓ ਮੈਨੂੰ ਇੱਥੇ ਕੋਈ ਗਾਈਡਨੈਂਸ ਨਹੀਂ ਵੇਖਦੀ, ਕੁਛ ਵੇਖਦਾ ਨਹੀਂ ਆ, ਮੈਂ ਇੱਥੋਂ ਵਾਪਸ ਜਾਂਦਾ ਵਾਂ ਅਤੇ ਉਹ ਮੈਂ ਫਿਰ ਨਸ਼ਾ ਕਰਨ ਲੱਗ, ਮਤਲਬ ਕਿ ਬੰਦੇ ਦਾ ਆਪ ਨੂੰ ਆਟੋਮੈਟਿਕਲੀ ਕਿ ਯਾਰ ਮੈਨੂੰ ਅਗਲੇ ਪਾਸੇ ਦਾਖਲ ਕੋਈ ਛ ਛੱਡਣ ਵਾਲਾ ਰਾਹ 'ਤੇ ਦਿਖ ਨਹੀਂ ਰਿਹਾ, ਅਤੇ ਫਿਰ ਮੈਂ ਨਸ਼ਾ ਕਰਾਂਗਾ ਹੀ।
ਜੇ ਦਾਖਲ ਇਨ ਇਹਨਾਂ ਦਾ ਕਹਿਣ ਦਾ ਮਤਲਬ ਵੀ ਜੇ ਮੈਨੂੰ ਦਾਖਲ ਕਰ ਲੈਣ ਤੇ ਮੇਰਾ ਨਸ਼ਾ ਛੁੱਟ ਜੇ। ਘੱਟੋ ਘੱਟ ਇੱਕ ਮਹੀਨਾ ਡੇਢ
ਛੁੱਟ ਜੇ।
ਮਤਲਬ ਕਿ ਇਲਾਜ ਦੇ
ਮਹੀਨਾ ਹੋ ਗਿਆ ਵਾ
ਹਾਂਜੀ
ਦੁੱਖੋਂ ਤੁਸੀਂ ਜਿਹੜਾ ਆਪਣਾ ਮਨ
ਇਲਾਜ ਦੁਖੋਂ, ਫੇਰ ਇਹਨੂੰ ਨਸ਼ਾ ਕਰਨਾ ਪੈਂਦਾ ਵਾ, ਮਜਬੂਰੀ 'ਚ ਨਸ਼ਾ ਕਰਨਾ ਪੈਂਦਾ ਆ।
ਹਾਂ, ਮਜਬੂਰੀ 'ਚ ਨਸ਼ਾ ਕਰਨਾ ਪੈਂਦਾ ਜਦੋਂ ਮੈਨੂੰ ਤੋੜ ਵੱਜਦੀ ਹੈ ਜੀ।
ਤੇ ਡਾਕਟਰਾਂ ਡਾਕਟਰਾਂ ਨਾਲ ਗੱਲ ਕੀਤੀ, ਕੀ ਉਹਨਾਂ ਨੇ ਕਿਹਾ?
ਉਹ ਹੀ
ਡਾਕਟਰ ਉਹ ਇਹੀ ਕਹਿੰਦੇ ਆ ਜੀ ਵੀ ਇਹ ਬੈੱਡ ਨਹੀਂ ਖਾਲੀ, ਉਹਨਾਂ ਤੋਂ ਲਿਖਵਾ ਕੇ ਲਿਆਓ। ਉਹਨਾਂ ਕੋਲ ਜਾਂਦੇ ਹਾਂ ਅਤੇ ਉਹ ਕਹਿੰਦੇ ਡਾਕਟਰ ਸਾਹਿਬ ਕੋਲ ਦੱਸਿਆ,
ਬਸ ਇੱਕ ਦੂਜੇ ਚੱਕਰ ਹੀ
ਇੱਧਰ ਉੱਧਰ ਭੇਜੀ
ਇੱਕ ਦੂਜੇ
ਚੱਕਰ ਹੀ
ਜਾਂਦੇ, ਬਸ ਇੱਕ
ਇੱਧਰ ਉੱਧਰ ਹੀ ਭੇਜੇ
ਇੱਧਰ ਉੱਧਰ ਚੱਕਰ ਮਰਵਾਈ ਜਾ ਰਹੇ ਆ।
ਦੂਜੇ ਨੂੰ ਕਨਫਿਊਜ਼ਨ ਕਰੀ ਜਾਂਦੇ।
ਠੀਕ ਹੈ ਜੀ ਸਾਨੂੰ। ਹਾਂਜੀ, ਖੱਜਲ ਖੁਆਰੀ ਕੀਤਾ ਜਾ ਰਿਹਾ।
ਹਾਂਜੀ, ਖੱਜਲ ਖੁਆਰੀ। ਤੇ ਹੁਣ ਵੀ ਵੇਖ ਲਓ, ਅੱਜ ਵੀ ਬਾਰਾਂ ਸਾਢੇ ਇੱਕ ਵਜੇ ਦਾ ਟਾਈਮ ਹੋ ਗਿਆ, ਸਵੇਰ ਦੇ ਅਸੀਂ ਦਸ ਵਜੇ ਦੇ ਆਏ ਆ ਤੇ ਕੋਈ ਅਜੇ ਤੱਕ
ਘੰਟੇ ਤੋਂ ਉੱਪਰ ਹੋ ਚੁੱਕਿਆ ਹੈ, ਅਜੇ ਤੱਕ ਕੋਈ ਨਹੀਂ
ਕੋਈ
ਸਾਨੂੰ ਇਹਨਾਂ ਦੱਸਿਆ ਨਹੀਂ ਆ।
ਦੱਸਿਆ ਨਹੀਂ ਜੀ ਕੀ ਹੋਇਆ ਜੀ।
ਕਿਸੇ ਵੇਲੇ ਕਹਿ ਦਿੰਦੇ ਮਰੀਜ਼ ਜ਼ਿਆਦਾ ਆ ਗਏ ਆ, ਜਿੱਦਣ ਉਹ ਡਿਸਚਾਰਜ ਹੋਣਗੇ ਫਿਰ ਤੁਹਾਨੂੰ ਦਾਖਲ ਕਰਾਂਗੇ।
ਉਦੋਂ ਤੁਹਾਨੂੰ
ਸਾਨੂੰ ਹੁਣ ਕਿਹੜੀ ਕਾਲ ਕਰਦੇ ਆ ਵੀ ਸਾਨੂੰ ਪਤਾ ਕਿੱਦਾਂ ਲੱਗੂਗਾ ਕਿ ਡਿਸਚਾਰਜ ਹੋਏ ਆ ਤੇ ਅਸੀਂ ਫੇਰ ਆਉਣਾ ਵਾ।
ਚਲੋ, ਚਾਰ ਪੰਜ ਵਾਰੀ ਅਸੀਂ ਦੂਰੋਂ ਆ ਕੇ ਗੇੜੇ ਲਾਏ ਆ, ਸਾਨੂੰ ਕੋਈ ਬੈੱਡ ਜਾਂ ਕੋਈ ਵੀ ਸਹੂਲਤ ਇੱਥੇ ਨਹੀਂ, ਦਾਖਲ ਨਹੀਂ ਕੀਤਾ ਜਾ ਰਿਹਾ ਸਾਡਾ ਮਰੀਜ਼।
ਨਹੀਂ, ਇਸ ਤਰ੍ਹਾਂ ਸਾਡੇ ਕੋਲ ਹਜੇ ਫੁੱਲ ਕਪੈਸਿਟੀ ਚੱਲ ਰਹੀ ਹੈ। ਇੱਕ ਵਾਰਡ ਅਸੀਂ ਹੁਣੇ ਹੀ ਉੱਪਰ ਉੱਧਰ ਆਪਣੇ ਕੋਲ ਉੱਥੇ ਪੱਚੀ ਬੈੱਡ ਦੀ ਹੋਰ ਸ਼ੁਰੂ ਕਰ ਰਹੇ ਹਾਂ, ਜਿਹੜੇ ਕਿ ਆਪਣੀ ਸਾਈਕੈਟਰੀ ਵਾਰਡ ਦੇ ਉੱਪਰ ਸਾਡੇ ਕੋਲ ਵਾਰਡ ਖਾਲੀ ਪਈ ਆ। ਅੱਜ ਹੀ ਨਵੇਂ ਬੈੱਡ ਆਏ ਨੇ ਅਤੇ ਉਹ ਵੀ ਅਸੀਂ ਜਲਦੀ ਹੀ ਸ਼ੁਰੂ ਕਰ ਰਹੇ ਹਾਂ, ਕਿਉਂਕਿ ਪੇਸ਼ੈਂਟ ਦਿਨ ਬ ਦਿਨ ਸਾਡੇ ਕੋਲ ਵੱਧ ਰਹੇ ਨੇ। ਇਸ ਕਰਕੇ ਉਹ ਵੀ ਵਾਰਡ ਚਾਲੂ ਹੋਏਗੀ ਪੱਚੀ ਬੈੱਡ ਦੀ ਅਤੇ ਹੋਰ ਵੀ ਪੇਸ਼ੈਂਟ ਨੂੰ ਜਿਹੜੇ ਵੱਧ ਆ ਰਹੇ ਨੇ, ਤਾਂ ਕਿ ਕਿਸੇ ਨੂੰ ਵਾਪਸ ਨਾ ਜਾਣਾ ਪਵੇ।
ਇੱਕ ਪੇਸ਼ੈਂਟ ਹੁੰਦਾ, ਇੱਕ ਐਟ ਏ ਟਾਈਮ ਆਇਆ, ਕਿਸੇ ਵੇਲੇ ਨਹੀਂ ਬੈੱਡ ਹੁੰਦੇ। ਉਹ ਕਹਿੰਦੇ ਸਾਡਾ ਪੰਜਵਾਂ ਇੱਥੇ ਗੇੜਾ ਵਾ, ਬਾਹਰ ਪੇਸ਼ੈਂਟ ਖੜੇ ਨੇ। ਔਰ ਕਹਿੰਦੇ ਇੱਥੋਂ ਦੇ ਜਿਹੜੇ ਡਾਕਟਰ ਆ, ਡਾਕਟਰਾਂ ਵੱਲੋਂ ਵੀ ਇਹਨਾਂ ਦਾ ਜਿਹੜਾ ਬਿਹੇਵੀਅਰ ਆ ਪੇਸ਼ੈਂਟਾਂ ਦੇ ਨਾਲ ਜਿਹੜਾ ਸਹੀ ਨਹੀਂ ਹੈਗਾ।
ਕੀ ਕਾਰਨ ਆ? ਸਰਕਾਰ ਕਹਿ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਆ, ਤੇ ਜਦੋਂ ਕੋਈ ਨਸ਼ਾ ਛੱਡਣਾ ਚਾਹੁੰਦਾ, ਉਹ ਕਹਿੰਦੇ ਕਿ ਸਾਨੂੰ ਅੱਗੋਂ ਫੈਸਿਲਿਟੀ ਨਹੀਂ ਇਸ ਤਰ੍ਹਾਂ ਦੀ ਮਿਲਦੀ, ਸਾਡਾ ਮਨੋਬਲ ਟੁੱਟਦਾ ਜਾ ਰਿਹਾ, ਕਿ ਦਾਖਲ ਨਹੀਂ ਕਰ ਰਹੇ।
ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਜਦੋਂ ਬੈੱਡ ਸਾਡੇ ਕੋਲ ਇੱਥੇ ਫੁੱਲ ਹੋ ਜਾਂਦੇ ਨੇ ਅਤੇ ਉਸ ਤੋਂ ਬਾਅਦ ਵੈਸੇ ਹੰਡਰਡ ਬੈੱਡ ਜਿਹੜੇ ਗੁਰੂ ਰਾਮਦਾਸ 'ਚ ਵੀ ਸਰਕਾਰ ਨੇ ਉਹਨੂੰ ਚਿੰਨ੍ਹਿਤ ਕੀਤਾ ਫਰੀ ਬੈੱਡ। ਕੁਛ ਬੈੱਡ ਕਿਉਂਕਿ ਸਾਡੇ ਕੋਲ ਇਸ ਵਕਤ ਪੰਤਾਲੀ ਮਰੀਜ਼ ਜਿਹੜੇ ਆ ਉਹ ਪ੍ਰਿਜ਼ਨਰ ਨੇ, ਜਿਨ੍ਹਾਂ ਨੂੰ ਅਸੀਂ ਪੂਰਾ ਫਲੋਰ ਉੱਪਰ ਦਿੱਤਾ ਹੋਇਆ। ਇੱਕ ਫਲੋਰ ਅਸੀਂ ਉਹਨਾਂ ਨੂੰ ਪੂਰਾ ਉਹਨਾਂ ਵਾਸਤੇ ਦਿੱਤਾ ਹੋਇਆ, ਕਿਉਂਕਿ ਉਹ ਅਲੱਗ ਥੋੜ੍ਹਾ ਰਹਿਣ। ਬਾਕੀ ਉਹ ਸਾਡੇ ਕੋਲ ਜਿੰਨੇ ਪੇਸ਼ੈਂਟ ਆ ਰਹੇ ਆ, ਅਸੀਂ ਹੋਰ ਵੀ ਬੈੱਡ ਵਧਾ ਰਹੇ ਹਾਂ। ਆਹ ਹੁਣੇ ਹੀ ਸਾਡੇ ਕੋਲ ਅੱਜ ਹੀ ਸਾਡੇ ਕੋਲ ਪੱਚੀ ਬੈੱਡ ਹੋਰ ਨਵੇਂ ਆ ਗਏ ਨੇ ਅਤੇ ਅਸੀਂ ਉਹ ਇੱਕ ਹੋਰ ਵਾਰਡ ਸ਼ੁਰੂ ਕਰ ਰਹੇ ਹਾਂ, ਤਾਂ ਕਿ ਕਿਸੇ ਪੇਸ਼ੈਂਟ ਨੂੰ ਕਿਸੇ ਵੇਲੇ ਸਾਡੇ ਕੋਲ ਫੁੱਲ ਹੋ ਜਾਏ, ਤਾਂ ਕਿ ਵਾਪਿਸ ਨਾ ਜਾਣਾ ਪਵੇ।
ਤੁਹਾਡੇ ਵੱਲੋਂ ਜਿਹੜਾ ਪੇਸ਼ੈਂਟ ਨੂੰ ਯੈਸ ਕੀਤੀ ਜਾਂਦੀ ਜਾਂ ਓਕੇ ਕੀਤਾ ਜਾਂਦਾ ਵਾ, ਇੱਕ ਛੇ ਨੰਬਰ ਕਮਰਾ ਵਾ, ਕਹਿੰਦੇ ਉੱਥੇ ਜਾ ਕੇ ਉਹ ਤੁਹਾਡੇ ਵੀ ਜਿਹੜੀ ਆ ਕੀਤੀ ਗੱਲ ਨੂੰ ਡਿਕਲੇਅਰ ਆਪਣਾ ਕੱਟ ਕਰ ਦਿੰਦੇ ਆ ਕਿ ਨਹੀਂ ਜੀ, ਉਹ ਸਾਡੇ ਹੱਥ ਵੱਸ ਕੁਛ ਨਹੀਂ ਹੈ ਜੀ, ਉਹ ਅਸੀਂ ਇੱਥੇ ਉਹ ਕੰਮ ਨਹੀਂ ਕਰ ਸਕਦੇ, ਡਾਕਟਰ ਸਾਹਿਬ ਨੇ ਕਹਿ ਦਿੱਤਾ ਜੀ ਉਹ ਕੰਮ ਨਹੀਂ ਹੋ ਸਕਦਾ। ਕੀ ਗੱਲ ਹੈ ਕਿ ਤੁਹਾਨੂੰ ਵੀ ਜਿਹੜਾ ਓਵਰਟੇਕ ਕੀਤਾ ਜਾਂਦਾ ਵਾ ਉਹਦੇ ਵਿੱਚ?
ਨਹੀਂ, ਕੰਮ ਦੀ ਗੱਲ ਨਹੀਂ। ਜਦੋਂ ਵੀ ਕੋਈ ਅਸੀਂ ਐਡਮਿਸ਼ਨ ਕਰਦੇ ਹਾਂ, ਅਸੀਂ ਐਡਮਿਟ ਲਿਖ ਕੇ ਦਿੰਦੇ ਹਾਂ।
ਜੀ।
ਐਕਚੁਅਲੀ ਜਿਹੜਾ ਹੈਗਾ ਉਹ ਸਾਡੇ ਜਿਹੜੇ ਰੈਜ਼ੀਡੈਂਟ ਹੈ, ਉਹਨਾਂ ਨੂੰ ਡੇਲੀ ਤੋਂ ਡੇਲੀ ਪਤਾ ਕਿ ਕਿੰਨੇ ਬੈੱਡ ਖਾਲੀ ਹੈ। ਜੇ ਉੱਥੇ ਬੈੱਡ ਮੰਨ ਲਓ ਖਾਲੀ ਨਹੀਂ ਹੁੰਦਾ, ਫਿਰ ਅਸੀਂ ਪੇਸ਼ੈਂਟ ਨੂੰ ਕਹਿੰਦੇ ਹਾਂ ਅਗਲੇ ਦਿਨ ਸਵੇਰੇ ਆ ਜਾਓ, ਕਿਉਂਕਿ ਸਵੇਰੇ ਅਸੀਂ ਪੇਸ਼ੈਂਟ ਨੂੰ ਕਈ ਪੇਸ਼ੈਂਟ ਡਿਸਚਾਰਜ ਕਰਦੇ ਹਾਂ ਅਤੇ ਜਦੋਂ ਛੁੱਟੀ ਹੁੰਦੀ ਹੈ ਫਿਰ ਅਸੀਂ ਨਾਲ ਦੇ ਨਾਲ ਦੂਜੇ ਪੇਸ਼ੈਂਟ ਵੀ ਐਡਮਿਟ ਕਰ ਰਹੇ।
ਹੁਣ ਜਿਹੜੇ ਪੇਸ਼ੈਂਟ ਜਿਹੜੇ ਖਰਾਬ ਹੋ ਰਹੇ ਆ, ਜਿਹੜੇ ਪਰੇਸ਼ਾਨ ਹੋ ਰਹੇ ਆ, ਉਹਨਾਂ ਦੇ ਵਾਸਤੇ ਕੀ ਕਹਿਣਾ ਚਾਹੋਗੇ?
ਖਰਾਬ ਤਾਂ ਕੋਈ ਨਹੀਂ, ਜਿਹੜਾ ਇੱਕ ਦੂਜੇ ਨੂੰ ਫੁੱਲ ਹੋ ਜਾਂਦੇ ਆ। ਹੁਣ ਅਸੀਂ ਤਾਂ ਉਹ ਦੱਸ ਰਹੇ ਹਾਂ ਨਾ ਵੀ ਸਾਡੇ ਅਸੀਂ ਹੋਰ ਬੈੱਡ ਦੀ ਕਪੈਸਿਟੀ ਵਧਾ ਰਹੇ ਹਾਂ। ਇੱਕ ਬੈੱਡ ਅਸੀਂ ਵਾਰਡ ਉੱਪਰ ਸ਼ੁਰੂ ਕੀਤੀ ਹੈ, ਅੱਜ ਹੀ ਪੱਚੀ ਬੈੱਡ ਨਵੇਂ ਆਏ ਸਾਡੇ ਕੋਲ, ਉਹ ਵੀ ਸ਼ੁਰੂ ਹੋ ਜਾਣੇ ਇੱਕ ਦੋ ਦਿਨ 'ਚ। ਬਾਕੀ ਜਿਹੜੇ ਪੇਸ਼ੈਂਟ ਅਸੀਂ ਲੱਗਦਾ ਵੀ ਉਹਨੂੰ ਬੈੱਡ ਨਹੀਂ ਮਿਲਿਆ, ਅਸੀਂ ਉੱਧਰ ਸ਼ਿਫਟ ਕਰ ਦਿਆ ਕਰਾਂਗੇ।